ਆਪਣੀ ਕਿਰਪਾ ਕਰੋ ਭਗਵੰਤਾ। ਸ਼੍ਰੀਮਾਨ ਸੰਤ ਬਾਬਾ ਭਜਨ ਸਿੰਘ ਜੀ ਦੀ ਯਾਦ ਵਿੱਚ ਚੱਲ ਰਹੇ ਸਮਾਗਮ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਹਜ਼ੂਰੀ ਵਿੱਚ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਬਾਬਾ ਤਜਿੰਦਰ ਸਿੰਘ ਜਿੰਦੂ ਜੀ, ਬਾਬਾ ਰਵਿੰਦਰ ਸਿੰਘ ਜੋਨੀ ਜੀ ਅਤੇ ਹੋਰ ਬਹੁਤ ਸਾਰੇ ਗੁਰਮੁਖਾਂ ਤੋਂ ਕੀਰਤਨ ਦੇ ਰੂਪ ਵਿੱਚ ਤੇ ਵਿਚਾਰਾਂ ਦੇ ਰੂਪ ਵਿੱਚ ਬਹੁਤ ਕੁਝ ਸਰਵਣ ਕੀਤਾ ਹੈ। ਸੰਤ ਬਾਬਾ ਭਜਨ ਸਿੰਘ ਜੀ ਵੱਡੇ, ਜਿਹੜੇ ਕਿ ਨਾਨਕਸਰ ਸੰਪਰਦਾਇ ਦੇ ਮਹਾਂਪੁਰਖ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਸਮੇਂ ਹਾਜ਼ਰ ਹੋਏ। ਉਪਰੰਤ ਧੰਨ ਬਾਬਾ ਕੁੰਦਨ ਸਿੰਘ ਜੀ ਦਾ ਸਾਰਾ ਸਮਾਂ ਉਹਨਾਂ ਨੇ ਤਨ ਦੇਹੀ ਨਾਲ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ। ਆਪਾਂ ਸਰਵਣ ਕਰ ਰਹੇ ਸੀ ਬਾਬਾ ਤਜਿੰਦਰ ਸਿੰਘ ਜੀ ਜਿੰਦੂ ਹੋਰਾਂ ਕੋਲੋਂ, ਜੋ ਨਾਨਕਸਰ ਸੰਪਰਦਾਇ ਦੀ ਜਗ੍ਹਾ ਜਗ੍ਹਾ ਜਾ ਕੇ ਗੱਲ ਕਰਦੇ ਨੇ। ਪੂਰੀ ਕੋਸ਼ਿਸ਼ ਇਹੋ ਹੀ ਹੁੰਦੀ ਹੈ ਕਿ ਗੁਰਮਤਿ ਦੇ ਦਾਇਰੇ ਅੰਦਰ ਰਹਿ ਕੇ ਸਚਾਈ ਨੂੰ ਸਾਹਮਣੇ ਰੱਖਿਆ ਜਾਏ। ਸਤਿਕਾਰਯੋਗ ਬਾਬਾ ਭਜਨ ਸਿੰਘ ਜੀ ਨੇ, ਜੋ ਕਿ ਉਸ ਵੇਲੇ ਧੰਨ ਬਾਬਾ ਕੁੰਦਨ ਸਿੰਘ ਜੀ ਵੱਲੋਂ ਮੁੱਖ ਬੁਲਾਰੇ ਵੀ ਸਨ ਅਤੇ ਨਾਨਕਸਰ ਹੈੱਡਕੁਆਟਰ ਦੀਆਂ ਵੱਡੀਆਂ ਸੇਵਾਵਾਂ ਵੀ ਨਿਭਾਉਂਦੇ ਸਨ। ਭਾਵੇਂ ਕੀਰਤਨ ਕਰਨ ਦੀ ਸੇਵਾ ਹੈ, ਭਾਵੇਂ ਅਰਦਾਸ ਕਰਨ ਦੀ ਡਿਊਟੀ ਹੈ, ਭਾਵੇਂ ਪੂਰਨਮਾਸ਼ੀ ਦੇ ਸਮਾਗਮ ਦੀ ਸਟੇਜ ਸੈਕਟਰੀ ਦੀ ਸੇਵਾ ਹੈ, ਭਾਵੇਂ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਹੁਕਮ ਅਨੁਸਾਰ ਉਸ ਜਗ੍ਹਾ ਤੋਂ ਬਾਹਰ ਜਾ ਕੇ ਵੱਡੇ ਛੋਟੇ ਸਮਾਗਮਾਂ ਵਿੱਚ ਕੁਝ ਕਹਿਣ ਦੀ ਗੱਲ ਹੈ, ਉਹ ਸੇਵਾ ਹੈ। ਘਰਾਂ ਵਿੱਚ ਜਾ ਕੇ ਜੋ ਬੜੀ ਸ਼ਰਧਾ ਨਾਲ ਗੁਰਮੁਖ ਸੰਗੀ ਸਮਾਗਮ ਰੱਖਦੇ ਸਨ, ਉੱਥੇ ਵੀ ਉਹਨਾਂ ਹਾਜ਼ਰੀ ਭਰਨੀ ਅਤੇ ਵੱਡੇ ਤੋਂ ਵੱਡੇ ਸਮਾਗਮ, ਜਿਵੇਂ ਉਸ ਵੇਲੇ ਦੀ ਅਤੇ ਅੱਜ ਵੀ ਉਸੇ ਤਰ੍ਹਾਂ ਹੀ ਪ੍ਰਸਿੱਧ ਹਸਤੀ ਸਤਿਕਾਰਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਜਿੱਥੇ ਕਿਤੇ ਵੀ ਵੱਡੇ ਵੱਡੇ ਸਮਾਗਮ ਰੱਖੇ, ਉੱਥੇ ਜਾ ਕੇ ਹਾਜ਼ਰੀ ਭਰੀ ਤੇ ਉਹਨਾਂ ਦੇ ਦਿਲ ਤੱਕ ਅਸਰ ਹੋਇਆ, ਧੁਰ ਤੱਕ। ਜਿਵੇਂ ਖਾਸ ਕਰਕੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਇੱਕ ਬਹੁਤ ਵੱਡਾ ਸਮਾਗਮ ਰੱਖਿਆ ਸੀ, ਜਿਸ ਵਿੱਚ ਧੰਨ ਬਾਬਾ ਕੁੰਦਨ ਸਿੰਘ ਜੀ ਵੱਲੋਂ ਸੰਤ ਬਾਬਾ ਭਜਨ ਸਿੰਘ ਜੀ ਨੇ ਐਸੇ ਪ੍ਰਭਾਵਸ਼ਾਲੀ ਸ਼ਬਦ ਆਖੇ ਸਨ ਕਿ ਉਸ ਦਿਨ ਤੋਂ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਅੰਦਰ ਬਾਬਾ ਭਜਨ ਸਿੰਘ ਜੀ ਪ੍ਰਤੀ ਵੀ ਬਹੁਤ ਸਤਿਕਾਰ ਵੱਧ ਗਿਆ ਸੀ, ਬਾਬਾ ਕੁੰਦਨ ਸਿੰਘ ਜੀ ਪ੍ਰਤੀ ਤਾਂ ਹੈ ਹੀ ਸੀ।
ਜੇ ਗੁਰਬਾਣੀ ਦਾ ਕੀਰਤਨ ਕਰਨਾ ਜਾਂ ਗੁਰਮਤਿ ਵਿਚਾਰਾਂ ਕਰਦਿਆਂ ਹੋਇਆਂ ਕੁਝ ਬਚਨ ਕਰਨੇ, ਤਾਂ ਗੁਰਬਾਣੀ ਦੀਆਂ ਪੰਕਤੀਆਂ ਦੇ ਵਿਸ਼ਰਾਮ ਦੇ ਦੇ ਕੇ ਮਾਨੋ ਕਿ ਨਾਲ ਦੀ ਨਾਲ ਸਮਝ ਆਉਂਦੀ ਜਾਂਦੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਇਲਾਹੀ ਬਾਣੀ ਕਹਿ ਕੀ ਰਹੀ ਹੈ, ਸਮਝਾ ਕੀ ਰਹੀ ਹੈ। ਇਸੇ ਕਰਕੇ ਉਹਨਾਂ ਦਾ ਅਸਰ ਅਜਿਹਾ ਅਸਰ ਹੁੰਦਾ ਸੀ, ਇੱਕ ਵਾਰੀ ਐਨ ਸਨਾਟਾ ਜਿਹਾ ਛਾ ਜਾਂਦਾ ਸੀ ਜਦੋਂ ਪਿਆਰ 'ਚ ਭਿੱਜ ਕੇ ਭਾਵਨਾ ਦੇ ਸ਼ਬਦ ਕਰ ਕਹਿੰਦੇ ਸਨ, ਐ ਪੌਣ ਜਗਤ ਦੀ ਰਾਣੀ, ਮੈਂ ਕਰਦੀ ਅਰਜ਼ ਨਿਮਾਣੀ, ਮੇਰੀ ਮਿੱਟੀ ਗੁਰ ਦਰਬਾਰੋਂ ਨਹੀਂ ਹੋਰ ਜਗ੍ਹਾ ਲੈ ਜਾਣੀ, ਮਤ ਵੈਰੀ ਬੋਲੀ ਮਾਰੇ, ਕਿਉਂ ਫਿਰਦੀ ਦੁਆਰੇ ਦੁਆਰੇ, ਮੇਰੀ ਮਿੱਟੀ ਗੁਰ ਦਰਬਾਰੋਂ ਨਹੀਂ ਹੋਰ ਜਗ੍ਹਾ ਲੈ ਜਾਣੀ। ਇਸ ਤਰ੍ਹਾਂ ਦੇ ਭਾਵਨਾ ਵਾਲੇ ਸ਼ਬਦ ਬੜੇ ਹੀ ਸੁਚੱਜੇ ਤਰੀਕੇ ਨਾਲ ਪੇਸ਼ ਕਰਦੇ ਸਨ। ਸੋ ਉਹਨਾਂ ਸੰਬੰਧੀ ਇਹ ਜਿਹੜਾ ਸਮਾਗਮ ਚੱਲ ਰਿਹਾ, ਜਿਸ ਵਿੱਚ ਬਹੁਤ ਸਾਰੇ ਵਿਦਵਾਨ ਹਾਜ਼ਰੀਆਂ ਲਗਵਾ ਰਹੇ ਨੇ। ਦਾਸ ਗੱਲ ਨੂੰ ਲੰਬਾ ਨਾ ਕਰੇ, ਇੰਨਾ ਹੈ ਕਿ ਜਿਹੜੇ ਕਮਾਈ ਵਾਲੇ ਹੁੰਦੇ ਨੇ ਉਹਨਾਂ ਦਾ ਅਸਰ ਧੁਰ ਤੱਕ ਹੀ ਹੁੰਦਾ ਹੈ, ਵਰਨਾ ਲੱਖ ਯਤਨ ਕਰੇ, ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਲੋਕ ਸਮਝਾਵੋ ਸੁਣੇ ਨਾ ਕੋਈ। ਕੋਈ ਯਤਨ ਕਰੇ ਕਿ ਮੈਂ ਸਮਝਾਵਾਂ, ਇਹ ਕੁਝ ਆਖਾਂ, ਅਸਰ ਹੀ ਨਹੀਂ ਹੁੰਦਾ। ਅਸਰ ਉਹਨਾਂ ਦਾ ਹੀ ਹੁੰਦਾ ਜਿਹੜੇ ਕਿ ਕਮਾਈ ਕਰਦੇ ਨੇ। ਸੋ ਸ਼੍ਰੀਮਾਨ ਸੰਤ ਬਾਬਾ ਭਜਨ ਸਿੰਘ ਜੀ ਨੇ ਬੜੀ ਕਮਾਈ ਕੀਤੀ, ਉਹਨਾਂ ਦੀ ਯਾਦ ਬੜੇ ਵੱਡੇ ਪੱਧਰ ਤੇ ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਸਾਰੇ ਮਹਾਂਪੁਰਖਾਂ ਨੂੰ, ਜਥੇਬੰਦੀਆਂ ਨੂੰ, ਸੰਗਤ ਨੂੰ ਨਾਲ ਲੈ ਕੇ ਇਹ ਮਨਾ ਰਹੇ ਨੇ। ਸੋ ਦਾਸ ਇੱਥੇ ਹੀ ਇਹਨਾਂ ਨੂੰ ਇਹ ਸਮਾਗਮ ਵੱਡੀ ਪੱਧਰ ਤੇ ਮਨਾਉਣ ਦੀ ਵਧਾਈ ਵੀ ਦਿੰਦਾ ਤੇ ਖਿਮਾ ਮੰਗਦਾ ਹੋਇਆ ਫਤਿਹ ਬੁਲਾਉਂਦਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਬਾਬਾ ਗੁਰਚਰਨ ਸਿੰਘ ਜੀ। ਬਹੁਤ ਵੱਡਮੁੱਲੇ ਵਿਚਾਰ, ਕਮਾਈ ਭਰਪੂਰ ਬਚਨ ਆਪ ਜੀ ਨੇ ਸਰਵਣ ਕੀਤੇ ਹਨ ਮਹਾਂਪੁਰਖਾਂ ਪਾਸੋਂ। ਸੋ ਜਿਸ ਕੇ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ।